ਹਾਂ ਜੀ, Jadi Buti Rasayan Singh ਵਿੱਚ ਸਾਰੇ ਵੀਰਾਂ ਦਾ ਸਵਾਗਤ ਹੈ ਤੇ ਔਰ ਬਜ਼ੁਰਗਾਂ ਦਾ, ਭੈਣਾਂ ਦਾ, ਮਾਤਾਵਾਂ ਦਾ ਸਤਿਕਾਰ ਹੈ ਜੀ। ਅੱਜ ਆਪਣੀ ਜਿਹੜੀ ਜਾਣਕਾਰੀ ਹੈ ਜੀ, ਇਹ ਜਾਣਕਾਰੀ ਹੈ ਸ਼ੰਖ ਪੁਸ਼ਪੀ ਦੇ ਅਰਕ ਦੇ ਹਵਾਲੇ ਤੋਂ ਜਾਣਕਾਰੀ ਹੈ ਜੀ। ਸ਼ੰਖ ਪੁਸ਼ਪੀ ਹੈ ਜਿਹੜੀ, ਇਹ ਕੀ ਕੰਮ ਕਰਦੀ ਹੈ, ਇਹਨੂੰ ਤਕਰੀਬਨ ਤਕਰੀਬਨ ਸਾਰੇ ਬੰਦੇ ਸਮਝਦੇ ਨੇ ਜੀ ਸ਼ੰਖ ਪੁਸ਼ਪੀ ਨੂੰ। ਤੇ ਇਹ ਦਿਮਾਗੀ ਕੰਮ ਕਰਦੀ ਹੈ ਜੀ ਸ਼ੰਖ ਪੁਸ਼ਪੀ। ਤੇ ਇਹ ਜਿਹੜਾ ਇਹਦਾ ਅਰਕ ਹੈ ਜੀ, ਇਹ ਬੜਾ ਬਲਦਾਇਕ ਹੈ। ਤੇ ਜਦੋਂ ਬੰਦੇ ਦਾ ਦਿਮਾਗ ਦਰੁਸਤ ਹੁੰਦਾ ਤੇ ਸਾਰਾ ਕੁਝ ਹੀ ਠੀਕ ਹੁੰਦਾ ਜੀ। ਤੇ ਇਹ ਜਿਹੜੀ ਅਗਨੀ ਹੈ ਜੀ, ਇਹਦਾ ਅਰਕ ਪੀਣ ਦੇ ਨਾਲ ਭੁੱਖ ਵੱਧਦੀ ਹੈ। ਠੀਕ ਹੈ ਜੀ, ਇਹਦਾ ਅਰਕ ਦਾ ਸੇਵਨ ਕਰਨ ਦੇ ਨਾਲ ਭੁੱਖ ਵੱਧਦੀ ਹੈ ਤੇ ਜਿਹੜੇ ਜ਼ਹਿਰੀਲੇ ਤੱਤ ਹੁੰਦੇ ਨੇ ਬਾਡੀ 'ਚ, ਉਹਨਾਂ ਨੂੰ ਇਹ ਖਤਮ ਕਰਦੀ ਹੈ। ਔਰ ਜਿਹੜੇ ਬੰਦੇ ਨੂੰ ਗੁੱਸਾ ਆਉਂਦਾ, ਚਿੜਚਿੜੇ ਸੁਭਾਅ ਦਾ ਹੈ, ਉਹ ਜਦੀ ਇਸ ਦੇ ਅਰਕ ਦਾ ਇਸਤੇਮਾਲ ਕਰਦਾ ਜੀ, ਤਾਂ ਉਸ ਬੰਦੇ ਦੀ ਜਿਹੜੀ ਸਮਰਨ ਸ਼ਕਤੀ ਹੈ, ਸਹਿਣ ਸ਼ਕਤੀ ਹੈ, ਉਹ ਤਾਕਤਵਰ ਹੁੰਦੀ ਹੈ ਤੇ ਸਟਰੋਂਗ ਬਣਦੀ ਹੈ। ਔਰ ਜਿਹੜੀ ਯਾਦ ਸ਼ਕਤੀ ਹੈ, ਬੰਦੇ ਭੁੱਲ ਜਾਂਦੇ ਨੇ ਕਈ, ਉਹ ਸਟਰੋਂਗ ਹੁੰਦੀ ਹੈ ਜੀ। ਸਮਰਨ ਸ਼ਕਤੀ ਤੇ ਯਾਦ ਸ਼ਕਤੀ ਤੇ ਭੁੱਖ ਵਧਾਉਣ ਵਾਲੀ ਇਹ ਬੂਟੀ ਹੈ ਜੀ। ਇਹ ਬੁੱਧੀ ਦਾ ਵਿਕਾਸ ਕਰਦੀ ਹੈ ਜਦੀ ਇਹਦਾ ਲਗਾਤਾਰ ਸੇਵਨ ਕੀਤਾ ਜਾਵੇ। ਮਾਰਕੀਟ ਦੇ ਵਿੱਚ ਸ਼ੰਖ ਪੁਸ਼ਪੀ ਦੇ ਨਾਂ ਤੇ ਟੌਨਿਕ ਵੀ ਆਉਂਦੇ ਨੇ, ਜੋ ਮੈਮਰੀ ਬੂਸਟਰ ਸਾਬਤ ਹੁੰਦੇ ਨੇ ਜੀ। ਮੈਮਰੀ ਬੂਸਟਰ ਕਹਿ ਦਿੰਦੇ ਨੇ ਜਿਨ੍ਹਾਂ ਨੂੰ। ਇਹ ਦਿਮਾਗੀ ਸ਼ਕਤੀ ਵਾਸਤੇ ਇਹ ਬਿਹਤਰੀਨ ਅਰਕ ਹੈ ਜੀ, ਸ਼ੰਖ ਪੁਸ਼ਪੀ ਦਾ ਅਰਕ। ਠੀਕ ਹੋ ਗਿਆ ਜੀ, ਇਹ ਛੋਟੀ ਜਾਣਕਾਰੀ ਸੀ, ਇਹ ਤੁਹਾਡੇ ਵੀਰਾਂ ਨਾਲ ਸਾਂਝੀ ਕੀਤੀ ਹੈ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।